ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਨੂੰ ਚਾਰ ਚੀਜ਼ਾਂ ਦਿਖਾਵਾਂਗੇ। ਇੱਕ ਬਾਈ ਦੀ ਤੂੜੀ ਵਾਲੀ ਮਸ਼ੀਨ ਸੇਲ ਆ ਜੀ, ਦੋ ਕਾਰਾਂ ਨੇ ਜੀ ਤੇ ਇੱਕ ਜਾਲੀ ਸਮੇਤ ਟਰਾਲੀ ਸੇਲ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਗੁਰਲਾਲ ਸਿੰਘ ਹੈ ਜੀ ਬਰਾੜ, ਪਿੰਡ ਬਰਗਾੜੀ ਹੈ ਜੀ, ਜ਼ਿਲ੍ਹਾ ਫਰੀਦਕੋਟ ਪੈਂਦਾ, ਤਹਿਸੀਲ ਜੈਤੋ ਹੈ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
7009535241।
ਇੱਕ ਵਾਰੀ ਹੋਰ ਦੱਸ ਦਿਓ ਜੀ।
7009535241।
ਠੀਕ ਆ ਬਾਈ, ਅੱਜ ਫਿਰ ਆਪਾਂ ਗੱਡੀਆਂ ਤੋਂ ਸ਼ੁਰੂ ਕਰ ਲੈਂਦੇ ਆ ਜੀ।
ਹਾਂਜੀ।
ਅਟੋਸ ਤੋਂ ਸ਼ੁਰੂ ਕਰ ਲੈਂਦੇ ਬਾਈ, ਮਾਡਲ ਕਿੰਨਾ ਜੀ ਇਹ?
ਇਹ 15 ਮਾਡਲ ਹੈ।
ਠੀਕ ਆ ਜੀ, ਤੇ ਆਪਣੇ ਨਾਂ ਹੀ ਆ ਜੀ?
ਹਾਂਜੀ, ਮੇਰੇ ਨਾਲ ਹੈ।
ਕਿੰਨਵੇਂ ਓਨਰ ਆ ਜੀ ਇਹ?
ਇਹ ਤੀਜੇ ਨਾਲ ਹੈ।
ਤੀਜੇ ਨਾਂ, ਠੀਕ ਆ ਜੀ। ਤੇ ਕਿੰਨੀ ਚੱਲੀ ਵੀ ਹੈ, ਕਿਲੋਮੀਟਰ ਕਿੰਨਾ ਜੀ?
ਇਹ 1,08,000 ਚੱਲੀ ਹੈ ਜੀ, ਬਿਲਕੁਲ ਓਰੀਜਨਲ।
ਓਰੀਜਨਲ ਚੱਲੀ ਆ।
ਹਾਂਜੀ।
ਤੇ ਕਿਤੋਂ ਪੇਂਟ ਜੀ?
ਨਹੀਂ, ਕਿਤੋਂ ਪੇਂਟ ਨਹੀਂ, ਮਾੜਾ ਮੋਟੇ ਥੱਲੋਂ ਸਾਈਡਾਂ ਤੇ ਹੋ ਸਕਦਾ, ਨਹੀਂ ਕਿਤੋਂ ਨਹੀਂ।
ਠੀਕ ਆ ਜੀ, ਯਾਨੀ ਮੇਜਰ ਐਕਸੀਡੈਂਟ ਨਹੀਂ ਜੀ।
ਹਾਂ, ਨਹੀਂ, ਮੇਜਰ ਐਕਸੀਡੈਂਟ ਕੋਈ ਨਹੀਂ ਆ, ਦੇਖੋ ਸਾਰੀ ਚੀਜ਼ ਨਾ ਜੈਨੂਅਲ ਹੈ।
ਠੀਕ ਆ ਜੀ, ਕੰਡੀਸ਼ਨ ਬਹੁਤ ਸਾਫ਼ ਪਈ ਆ, ਦੇਖ ਸਕਦੇ ਹੋ।
ਹਾਂ ਹਾਂਜੀ ਹਾਂਜੀ, ਪੂਰਾ ਸੀਲਡ ਹੈ, ਚਲਾ ਕੇ ਆਦਾ ਚੈੱਕ ਕਰਾ ਕੇ ਮਿਸਤਰੀ ਦੇ ਸਕਦੇ।
ਪੂਰਾ ਸੀਲਡ ਹੈ ਜੀ ਇੰਜਨ? ਠੀਕ ਆ ਜੀ। 1,08,000 ਕੁਛ ਚੱਲੀ ਹੋਈ ਆ ਜੀ। ਬਾਕੀ ਤੁਹਾਨੂੰ ਵਿੱਚੋਂ ਵੀ ਕੰਡੀਸ਼ਨ ਦਿਖਾ ਦਿੰਨੇ ਆ, ਪੂਰੀ ਨੀਟ ਐਂਡ ਕਲੀਨ ਆ ਜੀ, ਦੇਖ ਸਕਦੇ ਹੋ। ਥਰਡ ਓਨਰ ਆ ਜੀ, ਬਾਈ ਦੇ ਨਾਮ ਹੀ ਆ ਜੀ। PB04 Faridkot ਦਾ ਨੰਬਰ ਹੈ।
ਹਾਂਜੀ, ਫਰੀਦਕੋਟ ਦਾ ਜੀ।
ਠੀਕ ਆ ਜੀ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ, ਨਵੇਂ ਹੀ ਪਏ ਆ ਜਮਾ। ਚਾਰਾਂ ਦੀ ਕੰਡੀਸ਼ਨ ਸੇਮ ਹੀ ਆ ਜੀ।
ਹਾਂਜੀ, ਚਾਰਾਂ ਦੀ ਇੱਕੋ ਜੀ, ਹੁਣੇ ਪਵਾਏ ਆ ਜੀ, ਥੋੜਾ ਟਾਈਮ ਹੋਇਆ।
ਠੀਕ ਆ ਜੀ,
ਮੂਹਰਲੇ ਅਪੋਲੋ ਦੇ, ਮਗਰਲੇ MRF ਦੇ,
ਠੀਕ ਆ ਜੀ। ਮਗਰਲੇ MRF ਦੇ ਆ, ਮੂਹਰਲੇ ਅਪੋਲੋ ਦੇ ਆ। ਤੇ ਜਿਹੜੇ ਵੀਰੇ ਇਹਦੇ ਡਾਕੂਮੈਂਟ ਆ ਕੰਪਲੀਟ ਆ ਸਾਰੇ, ਪ੍ਰਦੂਸ਼ਣ ਬੀਮਾ ਸਭ?
ਸਾਰੇ ਕੰਪਲੀਟ ਆ ਜੀ। ਬੀਮਾ ਸਾਰਾ ਕੰਪਲੀਟ ਹੈ ਜੀ।
ਠੀਕ ਆ ਜੀ। ਕਿੰਨੇ ਟਾਈਮ ਦਾ ਬੀਮਾ ਪਿਆ ਹੋਊਗਾ ਜੀ?
ਬੀਮਾ ਜੀ ਕਿਹੜਾ ਬਸ ਇਹਦਾ ਬਸ ਖਤਮ ਹੋਣ ਵਾਲਾ ਹੀ ਹੈ ਜੀ। ਹਾਂ, ਥੋੜੇ ਹੀ ਰਹਿੰਦੇ।
ਥੋੜਾ ਹੀ ਰਹਿੰਦਾ ਜੀ।
ਹਾਂਜੀ ਹਾਂਜੀ,
ਠੀਕ ਆ ਜੀ। ਤੇ ਇਹਦੀ ਕੀ ਡਿਮਾਂਡ ਰਹਿਣ ਵਾਲੀ ਵੀਰੇ?
ਡਿਮਾਂਡ ਫੋਨ ਤੇ ਕਰਦੇ ਹਾਂ ਜੀ।
ਫੋਨ ਤੇ ਕਰ ਲਾਂਗੇ।
ਹਾਂਜੀ,
ਠੀਕ ਆ ਜੀ। ਤੇ ਸ਼ੀਸ਼ੇ ਸਾਰੇ ਨਾਲ ਦੇ ਆ ਵੀਰੇ?
ਬਿਲਕੁਲ ਨਾਲ ਦੇ ਜੀ, ਕਿਤੋਂ ਕਿਤੋਂ ਐਕਸੀਡੈਂਟ ਨਹੀਂ।
ਠੀਕ ਹੈ ਜੀ, ਪੂਰੀ ਦੀ ਪੂਰੀ ਓਰੀਜਨਲ ਹੀ ਆ। ਬਾਕੀ ਦੇਖ ਸਕਦੇ ਹੋ ਓਰੀਜਨਲ ਪੇਂਟ ਆ ਜੀ, ਸਿਲਵਰ ਕਲਰ ਆ ਜਾਂਦਾ ਜੀ। ਬਾਕੀ ਤੁਹਾਨੂੰ ਸ਼ੀਸ਼ੇ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ। ਇਹ ਵੀ ਚੈੱਕ ਕਰ ਲਓ, ਸਾਰੇ ਦੇ ਸਾਰੇ ਨਾਲ ਦੇ ਆ ਜੀ। ਇੱਕ ਬਾਈ ਦੀ ਵੈਗਨਰ ਜੀ, ਇਹ ਕਿੰਨਾ ਮਾਡਲ ਆ ਜੀ?
ਇਹ 7 ਹੈ ਜੀ।
ਠੀਕ ਆ ਜੀ, ਇਹ ਵੀ ਵੀਰੇ ਆਪਣੇ ਨਾਲ ਹੀ ਆ ਜੀ।
ਹਾਂਜੀ, ਮੇਰੇ ਨਾਲ ਹੀ ਹੈ ਜੀ।
ਠੀਕ ਆ, ਓਨਰ ਕਿੰਨਵਾਂ ਵੀਰੇ?
ਇਹਦੇ ਜੀ ਫਿਰ ਹਿਸਾਬ ਨਾਲ ਜੀ ਦੂਜੇ ਨਾਲ ਹੀ।
ਦੂਜੇ ਨਾਲ।
ਹਾਂਜੀ ਹਾਂਜੀ, ਘਰੇਲੂ ਰੱਖੀ।
ਠੀਕ ਆ ਜੀ, ਇਹ ਫਿਰ ਘਰੇਲੂ ਰੱਖੀ ਵੀ ਸੀਗੀ। ਠੀਕ, ਚੈੱਕ ਕਰ ਸਕਦੇ ਹੋ ਕੰਡੀਸ਼ਨ। ਇਹ ਵੀ ਵੀਰੇ ਓਰੀਜਨਲ ਹੀ ਆ ਸਾਰੀ ਕਿ ਹੈਗੀ ਮਾੜੀ ਮੋਟੀ ਜੀ ਪੇਂਟ?
ਨਹੀਂ, ਪਹਿਲੋਂ ਥੱਲੋਂ ਥੋੜਾ ਜਿਹਾ ਗੋਲਾ ਥੋੜਾ ਜਿਹਾ ਖਰਾਬ ਆ, ਬਾਕੀ ਸਾਰੀ ਓਰੀਜਨਲ ਹੈ।
ਬਾਕੀ ਸਾਰੀ ਥੋੜਾ ਗੋਲੇ 'ਚ ਹੈਗੀ ਦਿੱਕਤ।
ਹਾਂ, ਗੋਲੇ ਥੋੜੀ ਦਿੱਕਤ ਹੈ।
ਠੀਕ ਆ ਜੀ।
ਹਾਂਜੀ,
ਬਾਕੀ ਇਹ ਆਪਣੇ ਸਕੂਲ 'ਚ ਸੀਗੀ ਜੀ, ਡਰਾਈਵਿੰਗ ਸਕੂਲ 'ਚ।
ਹਾਂਜੀ, ਡਰਾਈਵਿੰਗ ਸਕੂਲ ਚਲਾਇਆ ਜੀ।
ਹਾਂ, ਤੁਸੀਂ ਡਰਾਈਵਿੰਗ ਸਕੂਲ ਵਾਸਤੇ ਬਾਈ ਦੀ ਰੱਖੀ ਹੋਈ ਸੀਗੀ ਜੀ।
ਹਾਂਜੀ
ਚੈੱਕ ਕਰ ਸਕਦੇ ਹੋ, PB04 Faridkot ਦਾ ਹੀ ਨੰਬਰ ਆ ਜੀ। ਵਿੱਚੋਂ ਵੀ ਤੁਹਾਨੂੰ ਕੰਡੀਸ਼ਨ ਦਿਖਾ ਦਿੰਨੇ ਆ ਜੀ। And neat and clean, seat cover ਵੀ ਚੰਗੇ ਆ ਜੀ। ਇਹ ਫਿਰ ਦੋਨੇ ਪਾਸੇ ਪੈਡਲ ਆ ਜੀ ਇਹਦੇ, ਯਾਨੀ ਜੇ ਕਿਸੇ ਨੇ ਸਕੂਲ ਚਲਾਉਣਾ ਉਹਦੇ ਵਾਸਤੇ ਸਹੀ ਹੈ ਜੀ, ਤੇ ਜੇ ਕਿਸੇ ਨੇ ਵੈਸੇ ਲਾਉਣੀ ਹੋਵੇ ਤਾਂ ਆਪਦੇ ਪੈਡਲ ਲਵਾ ਸਕਦਾ।
ਹਾਂਜੀ, ਦੋਵੇਂ ਪਾਸੇ ਲੱਗੇ ਹੋਏ ਆ। ਸਕੂਲ 'ਚ ਚਲਾਉਣੀ ਹੋਵੇ ਤਾਂ ਵੀ ਲਿਆ ਸਕਦਾ। ਹਾਂਜੀ ਹਾਂਜੀ, ਪੈਡਲ ਲਵਾ ਲਵੇ, ਉਹ ਆਪਾਂ ਆਪ ਹੀ ਲਾ ਕੇ ਦੇ ਦਾਂਗੇ।
ਠੀਕ ਹੈ ਜੀ, ਡਬਲ। ਠੀਕ ਹੈ ਜੀ, ਡਬਲ ਪੈਡਲ ਆ ਜੀ ਇਹਦੇ, ਕਿਉਂਕਿ ਬਾਈ ਦਾ ਸਕੂਲਿੰਗ ਸੀਗਾ ਡਰਾਈਵਿੰਗ ਸਕੂਲ, ਤੇ ਜੇ ਕਿਸੇ ਨੇ ਉਹਦੇ ਵਾਸਤੇ ਯੂਜ਼ ਕਰਨੀ ਹੋਵੇ ਤਾਂ ਉਹਨਾਂ ਲਈ ਫਾਇਦਾ ਹੋ ਜਾਊਗਾ ਜੀ, ਤੇ ਨਹੀਂ ਬਾਈ ਕਹਿੰਦਾ ਆਪਾਂ ਲਵਾ ਕੇ ਵੀ ਦੇ ਦਾਂਗੇ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਇਹਦੀ ਡਿਮਾਂਡ ਵੀ ਫਿਰ ਇੱਕ ਬਾਈ ਦੀ ਤੂੜੀ ਵਾਲੀ ਟਰਾਲੀ ਆ ਤੇ ਇੱਕ ਕੱਲੀ ਜਾਲੀ ਆ। ਟਰਾਲੀ ਕਿੰਨੇ ਫੁੱਟੀ ਆ ਬਾਈ ਇਹ?
ਇਹ 11 6.5 ਦੀ ਹੈ ਜੀ।
11 6.5 ਦੀ ਆ।
ਹਾਂਜੀ
ਠੀਕ ਆ ਬਾਈ, ਇਹ ਜਾਲੀ ਸਮੇਤ ਹੀ ਦੇਣੀ ਆ ਤੇ ਜਾਲ ਵਿੱਚ ਹੈਗਾ ਜੀ?
ਹਾਂਜੀ, ਸਮੇਤ ਹੀ ਦੇ ਦਾਂਗੇ। ਆ ਜਾਲ ਵਿੱਚ ਹੈਗਾ ਜੀ।
ਠੀਕ ਆ ਬਾਈ, ਜਾਲ ਸਮੇਤ ਆ ਵਿੱਚ ਤੇ ਡਾਲਾ ਵੀ ਪ੍ਰੋਪਰ ਲੱਗਿਆ ਹੋਇਆ। ਤੇ ਇਹਦੇ ਵੈਡ ਜੀ ਟਰਾਲੀ ਦੇ?
ਨਹੀਂ, ਬੈੱਡ ਹੈ ਨਹੀਂ ਇਹਦੀ, ਕੱਲੀ ਜਾਲੀ ਤੇ ਹੈ।
ਕੱਲੀ ਜਾਲੀ ਦੇਣੀ।
ਹਾਂਜੀ,
ਠੀਕ ਆ ਜੀ, ਤੇ ਚਾਦਰ ਵਿੱਚੋਂ ਸਹੀ ਆ ਜੀ, ਕੋਈ ਦਾਗੀ ਨਹੀਂ ਗੀ?
ਚਾਦਰ ਬਿਲਕੁਲ ਸਾਫ਼ ਹੈ ਨਾ ਜੀ, ਕੋਈ ਦਾਗ ਨਹੀਂ।
ਠੀਕ ਆ, ਟਾਇਰਾਂ ਦੀ ਕੰਡੀਸ਼ਨ ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ ਜੀ, ਦੇਖ ਸਕਦੇ ਹੋ। ਤੇ ਇੱਕ ਬਾਈ ਦੀ ਇਹ ਅੱਡ ਜਾਲੀ ਆ, ਇਹ ਕਿੰਨੇ ਫੁੱਟੀ ਟਰਾਲੀ ਦੀ ਹੈ ਜੀ?
ਇਹ ਵੀ ਇਹ 11 6 ਦੀ ਹੈ ਜੀ।
ਇਹ ਵੀ 11 6 ਦੀ ਆ।
ਹਾਂਜੀ,
ਠੀਕ ਆ ਜੀ, ਇਹਦਾ ਬੈਕ ਸਾਈਡ ਵਾਲਾ ਡਾਲਾ ਵੀ ਹੋਊਗਾ, ਸਾਰਾ ਸਮੇਤ ਦੇਵਾਂਗੇ, ਪ੍ਰੋਪਰ ਸੈੱਟ ਆ ਜੀ।
ਸਾਰਾ ਕੁਛ ਨਾਲ ਹੈ, ਟੋਟਲ ਪੂਰਾ ਪ੍ਰੋਪਰ ਸੈੱਟ ਆ।
ਤੇ ਇਹਨਾਂ ਦੀ ਡਿਮਾਂਡ ਫਿਰ?
ਤੇ ਫੋਨ ਤੇ ਦੱਸ ਦਿਆਂਗੇ।
ਇਹਨਾਂ ਦੀ ਸਾਰਿਆਂ ਦੀ ਡਿਮਾਂਡ ਫੋਨ ਤੇ ਹੀ ਹੋਊਗੀ।
ਹਾਂਜੀ, ਫੋਨ ਤੇ ਦੱਸ ਦਿਆਂਗੇ।
ਠੀਕ ਆ ਜੀ, ਇੱਕ ਬਾਈ ਦੀ ਤੂੜੀ ਵਾਲੀ ਮਸ਼ੀਨ ਵੀ ਸੇਲ ਆ ਜੀ। ਕਿੰਨਾ ਮਾਡਲ ਆ ਬਾਈ ਇਹ ਮਸ਼ੀਨ?
ਇਹ 15 ਮਾਡਲ ਹੈ ਜੀ।
15 ਮਾਡਲ ਆ ਜੀ।
ਹਾਂਜੀ, ਇਹ ਅਰਜਨ ਤੇ ਚੱਲੀ ਹੈ ਜੀ।
ਕਿਹੜੇ ਟਰੈਕਟਰ ਤੇ ਚੱਲਦੀ ਹੈ ਜੀ? ਅਰਜਨ 605 ਜੀ।
ਹਾਂਜੀ, 605।
ਠੀਕ ਆ ਬਾਈ, ਤੇ ਫਿਰ ਉਹਦੇ ਹਿਸਾਬ ਨਾਲ ਹੀ ਚੱਕਰ ਸੈੱਟ ਹੋਣਗੇ।
ਹਾਂਜੀ,
ਤੇ ਇਹ ਅਵਤਾਰ ਵੀਰੇ ਤਲਵੰਡੀ ਭਾਈ?
ਤਲਵੰਡੀ ਭਾਈ। ਹਾਂਜੀ,
ਠੀਕ ਆ ਜੀ, ਤੇ ਵਿੱਚੋਂ ਕੰਡੀਸ਼ਨ ਕਿਵੇਂ ਆ ਡਰਮ ਦੀ ਜੀ?
ਬਿਲਕੁਲ ਸਾਫ਼ ਹੈ ਜੀ, ਬਿਲਕੁਲ ਸਾਫ਼।
ਕਿੰਨੇ ਪੱਤੀਆਂ ਵਾਲਾ ਡਰਮ ਆ ਜੀ ਇਹਦੇ?
ਇਹ 14 ਪੱਤੀਆਂ ਵਾਲਾ ਜੀ।
14 ਪੱਤੀਆਂ ਵਾਲਾ।
ਹਾਂਜੀ,
ਠੀਕ ਆ, ਬਲੇਡ ਕਿੰਨੇ ਚੜ੍ਹਦੇ ਆ ਬਾਈ ਇੱਥੇ?
ਬਲੇਡ ਮੇਰੇ ਖਿਆਲ 256 ਦੇ ਕਰੀਬ ਹੋਣਗੇ।
256 ਬਲੇਡ ਚੜ੍ਹਦੇ ਆ।
ਹਾਂਜੀ,
ਠੀਕ ਆ ਜੀ, ਕਿੰਨੇ ਫੁੱਟਾ ਕਟਰ ਆ ਜੀ ਇਹਦਾ?
ਇਹ 57 ਇੰਚ ਹੈ ਜੀ।
57 ਇੰਚ ਕਟਰ ਆ ਜੀ, ਅਰਜਨ 605 ਤੇ ਚੱਲਦੀ ਆ ਜੀ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਪੂਰੀ ਸਾਫ਼ ਆ ਜੀ, ਕਿਸੇ ਪਾਸੋਂ ਕੋਈ ਦਾਗੀ ਨਹੀਂ, ਕੋਈ ਵੈਲਡ ਨਹੀਂ ਲੱਗਿਆ ਵਾ, ਪੂਰੀ ਕਲੀਨ ਆ ਜੀ। ਤੇ ਪੱਖਿਆਂ ਦੀ ਕੰਡੀਸ਼ਨ ਵੀ ਸਹੀ ਆ ਵੀਰੇ,
ਬਿਲਕੁਲ ਜੀ, ਬਿਲਕੁਲ ਨਵੇਂ ਪੱਖੇ, ਸਾਰੀ ਰਿਪੇਅਰ ਕਰਕੇ ਪੂਰੀ ਕੀਤੀ ਹੈ ਜੀ।
ਪੂਰੀ ਓਕੇ ਆ ਜੀ।
ਹਾਂਜੀ, ਓਕੇ ਹੈ ਜੀ।
ਠੀਕ ਆ ਬਾਈ, ਤੇ ਇਹਦੀ ਡਿਮਾਂਡ ਵੀ ਫਿਰ ਬਾਈ ਫੋਨ ਤੇ ਹੀ ਕਰਨਗੇ। ਜਿਨ੍ਹਾਂ ਨੂੰ ਇਹ ਚੀਜ਼ਾਂ 'ਚੋਂ ਕੋਈ ਵੀ ਚੀਜ਼ ਪਸੰਦ ਆਉਂਦੀ ਹੈ ਜੀ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਕਰਾਸ ਵੀ ਬਾਈ ਨਾਲ ਹੀ ਦੇਣਾ ਜੀ ਇਹਦਾ?
ਹਾਂਜੀ, ਨਾਲ ਹੀ ਸਾਰਾ ਕੁਝ।
ਠੀਕ ਹੈ ਜੀ, ਕਰਾਸ ਵੀ ਬਾਈ ਨਾਲ ਹੀ ਦੇਣਗੇ। ਬਾਕੀ ਇੱਕ ਸਟੈਂਪ ਤੁਹਾਨੂੰ ਨਾਲ ਮਿਲ ਜਾਣੀ ਹੈ ਜੀ। ਕਨੈਕਟ ਬਾਈ ਨਾਲ ਕਰ ਸਕਦੇ ਆ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਧੰਨਵਾਦ ਜੀ।